ਬਾਈ ਜੀ ਨੇ ਬੜੀਆਂ ਗੱਲਾਂ ਕਹੀਆਂ, ਅਸੀਂ ਬਹੁਤ ਕੁਝ ਬੱਚਿਆਂ ਲਈ ਕਰ ਰਹੇ ਹਾਂ, ਲਿਆਕਤ ਉਹਨਾਂ ਦੀ ਸਿੱਖਿਆ ਲਈ ਬੜਾ ਕੁਝ ਕੀਤਾ ਜਾ ਰਿਹਾ, ਬੜੀ ਤਰ੍ਹਾਂ ਦੀ ਮੈਡੀਕਲ ਜਿਹੜੀ ਸਿਹਤ ਸੇਵਾਵਾਂ ਵੀ ਦਿੱਤੀਆਂ ਜਾ ਰਹੀਆਂ, ਪਰ ਕੀ ਅਸੀਂ ਕੌਮੀ ਲੜਾਈ ਲੜ ਰਹੇ ਹਾਂ ਕਿਤੇ? ਜੇ ਅਸੀਂ ਇਹ ਗੱਲ ਨਹੀਂ ਸਮਝਦੇ ਤੇ ਅਸੀਂ ਸੰਘਰਸ਼ਾਂ ਦੇ ਉੱਤੇ ਆਪਦੇ ਮਹਿਲ ਬਣਾ ਰਹੇ ਹਾਂ, ਤੇ ਮੁੜ ਕੇ ਸੰਘਰਸ਼ ਤਾਂ ਜਵਾਲਾਮੁਖੀ ਵਾਂਗੂ ਹੁੰਦਾ, ਉਹਨੇ ਫਟਣਾ ਹੀ ਫਟਣਾ, ਫਿਰ ਉਹਦੇ ਉੱਤੇ ਮਹਿਲ ਬਣਾਉਣ ਵਾਲੇ ਤਾਂ ਕਮਲੇ ਹੁੰਦੇ ਆ। ਉਹ ਜਵਾਲਾਮੁਖੀ ਨੂੰ ਫਟਣ ਤੋਂ ਕੌਣ ਰੋਕ ਸਕਦਾ? ਉਹ ਜਦੋਂ ਫਟਿਆ ਉਹਦੇ ਲਾਵੇ ਦੇ ਨਾਲ ਸਭ ਕੁਝ ਉੱਡ ਜਾਂਦਾ। ਸਾਡੇ ਨਾਲ ਇਹ ਹੋ ਰਿਹਾ ਆ, ਸਾਨੂੰ ਸਾਡੀ ਲੜਾਈ ਨਹੀਂ ਸਮਝ ਆ ਰਹੀ, ਸਾਡੀ ਲੜਾਈ ਕੀ ਆ। ਸਮੱਸਿਆ ਜਾਂ ਮਸਲਿਆਂ ਦੀ ਸਮਝ ਦੇਖੋ, ਬੜੀਆਂ ਕੌਮਾਂ ਤੇ ਆਪਾਂ ਜਿੱਥੇ ਅੱਜ ਖੜੇ ਆ ਨਾ, ਇਹ ਕਿਸੇ ਵੇਲੇ ਯਹੂਦੀਆਂ ਤੇ ਹੀ ਵਰਤਾਰਾ ਵਾਪਰਿਆ ਸੀ, ਉਹਨਾਂ ਤੇ ਵੀ ਅਸੀਂ ਘੱਲੂਘਾਰਿਆਂ ਚੋਂ ਨਿਕਲੇ ਆ। ਪਹਿਲਾਂ ਜਦੋਂ ਅਠਾਰਵੀਂ ਸਦੀ ਤੋਂ ਲੈ ਕੇ ਹੁਣ ਤੱਕ ਸਾਡੇ ਘੱਲੂਘਾਰੇ ਸਾਡੇ ਨਾਲ ਹੋਏ ਆ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਫਿਰ ਚੁਰਾਸੀ ਵੇਲੇ ਫਿਰ ਘੱਲੂਘਾਰਾ, ਫਿਰ ਸਾਡੀ ਜੋ ਦਿੱਲੀ 'ਚ ਸਾਡੇ ਨਾਲ ਵਾਪਰਿਆ। ਪਰ ਅੱਜ ਤੱਕ ਕੌਮ ਨੂੰ ਸਮਝ ਨਹੀਂ ਆਈ ਚੱਲ ਕੀ ਰਿਹਾ, ਪੰਜਾਬ ਨੂੰ, ਪੰਜਾਬੀਅਤ ਨੂੰ ਸਮਝ ਨਹੀਂ ਆਈ ਇਹਦੇ ਪਿੱਛੇ ਚੱਲ ਕੀ ਰਿਹਾ। ਜਦੋਂ ਤੱਕ ਸਾਨੂੰ ਇਸ ਸਮੱਸਿਆ ਦਾ, ਇਹਨਾਂ ਮਸਲਿਆਂ ਦਾ ਸਾਨੂੰ ਸਮਝ ਨਹੀਂ ਆਊਗੀ, ਅਸੀਂ ਸਿਰ ਜੋੜ ਕੇ ਨਹੀਂ ਬੈਠਾਂਗੇ। ਕੌਮਾਂ ਜਾਂ ਇੱਕ ਖਿੱਤੇ ਦੇ ਲੋਕ ਬੜਾ ਟਾਈਮ ਲਾ ਦਿੰਦੇ ਆ, ਸਾਲੋਂ ਬੱਧੀ ਲੱਗ ਜਾਂਦੇ ਆ ਗੱਲ ਸਮਝਣ ਲਈ ਵੀ ਗੱਲ ਹੈ ਕੀ। ਉਨੀ ਸੁਹਿਰਦਤਾ ਸਾਡੇ ਕੋਲੇ ਹੈ ਨਹੀਂ, ਹਜੇ ਤਾਂ ਹੈ ਨਹੀਂ, ਕਿਉਂਕਿ ਇੱਕ ਪਾਸੇ ਖੜਾ ਸਟੇਟ, ਸਟੇਟ ਹੁਣ ਕੀ ਆ, ਉਹਦੀਆਂ ਨੀਤੀਆਂ ਕੀ ਆ। ਤੁਸੀਂ ਮੈਨੂੰ ਕਹਿ ਰਹੇ ਸੀ ਵੀ ਉਹ ਆਪਦੀ ਠੇਠ ਪੰਜਾਬੀ ਵਾਲੀ ਭਾਸ਼ਾ ਲੈ ਕੇ ਆ ਜਦੋਂ ਆਪਾਂ ਗੱਲ ਕਰਨੀ ਆ, ਕਿਉਂਕਿ ਕਈ ਵਾਰੀ ਇਹ ਗੱਲ ਹੁਣ, ਪਰ ਇਹ ਗੱਲ ਮੈਂ ਵੀ ਕੋਸ਼ਿਸ਼ ਕਰੂੰਗਾ ਜੀ ਲੈ ਕੇ ਆਵਾਂ। ਪਰ ਇੱਕ ਲਫ਼ਜ਼ ਆ ਸਟੇਟ ਕਰਾਫਟ। ਸਟੇਟ ਕਰਾਫਟ ਕੀ ਹੁੰਦਾ ਤੇ ਡੀਪ ਸਟੇਟ, ਡੀਪ ਸਟੇਟ ਕੀ ਹੁੰਦੀ ਆ? ਜਦੋਂ ਤੱਕ ਸਾਡੇ 'ਚ ਰਾਜਸੀ ਚੇਤਨਾ ਨਹੀਂ ਨਾ, ਅਸੀਂ ਆਪਦੀ ਲੜਾਈ ਨਹੀਂ ਸਮਝ ਸਕਦੇ। ਇੱਥੇ ਛੋਟੀਆਂ ਜਿਹੀਆਂ ਇੰਨਾ ਇੰਨੇ ਕੁ ਟਾਈਮ 'ਚ ਆਪਾਂ ਏਡੀਆਂ ਇੰਪੋਰਟੈਂਟ, ਇੰਨੀਆਂ ਮਹੱਤਵਪੂਰਨ ਗੱਲਾਂ ਕਰੀਏ ਤੇ ਉਹਨਾਂ ਨੂੰ ਸਮਝ ਜੀ ਜਾਈਏ, ਇਹ ਵੀ ਪੋਸੀਬਲ ਨਹੀਂ। ਪਰ ਆਪਾਂ ਜਿੰਨਾ ਕੁ ਸਮਾਂ ਉਹਦਾ ਲਾਹਾ ਲੈ ਸਕਦੇ ਹਾਂ, ਸਿਰ ਜੋੜ ਕੇ ਬੈਠ ਕੇ ਗੱਲਾਂ ਨੂੰ ਮਾੜਾ ਮੋਟਾ ਸਮਝ ਸਕਦੇ ਹਾਂ। ਜਦੋਂ ਅਸੀਂ ਸਟੇਟ ਕਰਾਫਟ ਨੂੰ ਤੇ ਡੀਪ ਸਟੇਟ ਨੂੰ ਸਮਝ ਲਿਆ, ਉਦੋਂ ਸਾਨੂੰ ਇਹ ਪਤਾ ਲੱਗ ਜੂ ਵੀ ਕੌਮੀ ਯੋਧਾ ਕੌਣ ਆ, ਗਦਾਰ ਕੌਣ ਆ ਤੇ ਸਰਦਾਰ ਕੌਣ ਆ। ਉਦੋਂ ਫਿਰ ਕਿਸੇ ਦੇ ਸਰਟੀਫਿਕੇਟ ਵੰਡੇ ਸਾਡੇ ਮਾਨਸਿਕਤਾ ਤੇ ਇਸ ਗੱਲ ਤੇ ਘਰ ਨਹੀਂ ਕਰਨਾ ਵੀ ਫਲਾਨਾ ਗਦਾਰ ਆ, ਫਲਾਨਾ ਸਰਦਾਰ ਆ।
ਜਦੋਂ ਤੱਕ ਸਾਡੇ ਵੀ ਅੱਖਾਂ ਤੇ ਪਰਦੇ ਪਏ ਆ ਨਾ, ਸਾਨੂੰ ਸਮਝ ਹੀ ਨਹੀਂ ਵੀ ਸਟੇਟ ਕਰਾਫਟ ਕੀ ਹੁੰਦਾ। ਸਰਕਾਰ ਨੂੰ ਦੇਖਦੇ ਆ ਅਸੀਂ, ਸਰਕਾਰ ਕਦੇ ਕਾਂਗਰਸ ਦੀ, ਮੁੜ ਕੇ ਬੀਜੇਪੀ ਦੀ, ਉਹਦੇ ਪਿੱਛੇ ਵੀ ਕੁਝ ਪਿਆ। ਉਹਦੇ ਪਿੱਛੇ ਇਸ ਦੇਸ਼ ਨੂੰ ਇਹਦੇ ਇੰਸਟੀਟਿਊਟਸ ਕਿਵੇਂ ਘੜਨੇ ਆ, ਉਹਨਾਂ ਦੇ ਵਿੱਚ ਕਿਹੜੀ ਵਿਚਾਰਧਾਰਾ ਹੋਣੀ ਚਾਹੀਦੀ ਆ, ਇੱਕ ਦੇਸ਼ ਨੂੰ, ਇੱਕ ਨੇਸ਼ਨ ਨੂੰ ਬਿਲਡ ਕਿਵੇਂ ਕਰਨਾ, ਇਹ ਸਾਰਾ ਪ੍ਰੋਸੈਸ ਕੌਣ ਚਲਾਉਂਦਾ ਹੈ? ਡੀਪ ਸਟੇਟ ਚਲਾਉਂਦੀ ਹੈ, ਜਿਹੜੇ ਪਿੱਛੇ ਇਹਦੇ ਬੈਠੇ ਲੋਕ ਆ, ਜਿਨ੍ਹਾਂ ਨੇ ਪਾਲਿਸੀਆਂ ਘੜਨੀਆਂ, ਜਿਨ੍ਹਾਂ ਨੇ ਆ ਚਿਹਰਿਆਂ ਨੂੰ, ਜਿਹੜੇ ਰਾਜਸੀ ਚਿਹਰੇ ਆ, ਇਹਨਾਂ ਨੂੰ ਅੱਗੇ ਲਾ ਕੇ ਉਹਨਾਂ ਪਾਲਿਸੀਆਂ ਨੂੰ ਇੰਪਲੀਮੈਂਟ ਕਰਨਾ। ਜਿਹੜੀ ਪਾਰਟੀ ਮੈਜੋਰਿਟੀ 'ਚ ਆ ਗਈ, ਡੀਪ ਸਟੇਟ ਉਹਦੇ ਤੋਂ ਆਪਦਾ ਕੰਮ ਕਰਾਉਂਦਾ ਵੀ ਇਸ ਨੇਸ਼ਨ ਨੂੰ, ਇਸ ਦੇਸ਼ ਨੂੰ ਚਲਾਉਣਾ ਕਿਵੇਂ ਆ। ਸੋ ਅਸੀਂ ਜਿਹੜੇ ਖਿੱਤੇ 'ਚ ਵੱਸਦੇ ਆ, ਅਸੀਂ ਇਸ ਦੇਸ਼ 'ਚ ਮਾਈਨੋਰਿਟੀ ਆ, ਦੋ ਪਰਸੈਂਟ। ਹਾਲਾਂਕਿ ਗਿਣਤੀਆਂ ਮਿਣਤੀਆਂ ਤੋਂ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਬਾਹਰ ਕੱਢਿਆ। ਗਿਣਤੀਆਂ ਮਿਣਤੀਆਂ ਸਾਡੇ ਲਈ ਮਾਇਨੇ ਨਹੀਂ ਰੱਖਦੀਆਂ, ਉਹ ਵਾਕਈ ਨਹੀਂ ਰੱਖਦੀਆਂ। ਤਾਂ ਹੀ ਉਹ ਸਵਾ ਸਵਾ ਲੱਖ ਨਾਲ ਇੱਕ ਲੜਾਊ ਵਾਲੇ ਫਲਸਫੇ ਜਿਹੜੇ ਸਾਡੇ ਕੋਲੇ ਆ, ਉਹ ਇਸੇ ਕਰਕੇ ਆ, ਤੇ ਰੱਖਣੀਆਂ ਵੀ ਨਹੀਂ ਚਾਹੀਦੀਆਂ। ਇੱਥੇ ਮੈਂ ਉਹ ਗੱਲਾਂ ਨਹੀਂ ਕਰਨ ਆਇਆ ਵੀ ਤੁਹਾਡੇ ਪਸੰਦ ਆਉਣ ਤੇ ਤੁਸੀਂ ਮੇਰੀ ਵਾਹ ਵਾਹ ਕਰੋ, ਉਹ ਤਾਂ ਮਕਸਦ ਹੀ ਨਹੀਂ ਨਾ। ਜੇ ਨਾ ਤੁਹਾਡੇ ਤੋਂ ਵੋਟਾਂ ਮੰਗਣ ਆਏ ਆ। ਬਾਈ ਜੀ ਨੇ ਕਿਹਾ ਆਪਾਂ ਤੁਰੀਏ, ਤੁਰਾਂਗੇ, ਪਲੇਟਫਾਰਮ ਵੀ ਬਣਾਵਾਂਗੇ। ਔਰ ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਦਾ ਜਿਹੜਾ ਹੱਲ ਪਿਆ ਉਹ ਪਿਆ ਤਿੰਨ ਚਾਰ ਲਹਿਰਾਂ ਇਕੱਠੀਆਂ ਚੱਲਣ। ਇੱਥੇ ਰਾਜਸੀ ਲਹਿਰ ਚੱਲੇ, ਸਮਾਜਿਕ ਲਹਿਰ ਚੱਲੇ, ਇੱਥੇ ਪੰਥਕ ਧਾਰਮਿਕ ਲਹਿਰ ਚੱਲੇ, ਤੇ ਡਾਂਗ ਸੋਟੇ ਵਾਲਾ ਵੀ ਚੱਲਣ ਬੰਦੇ ਨਾਲ। ਇਹ ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਆ। ਜਦੋਂ ਤੱਕ ਇਹ ਚਾਰ ਪੰਜ ਲਹਿਰਾਂ ਇਕੱਠੀਆਂ ਨਹੀਂ ਚੱਲਦੀਆਂ ਤੇ ਉਹਨਾਂ ਦਾ ਆਪਸ 'ਚ ਕੋਆਰਡੀਨੇਸ਼ਨ ਨਹੀਂ ਬਣਦਾ, ਜਦੋਂ ਤੱਕ ਉਹ ਬੰਦੇ ਇੱਕ ਦੂਜੇ ਨੂੰ ਸਪੇਸ ਦੇ ਕੇ ਨਹੀਂ ਚੱਲਦੇ ਵੀ ਇੱਕ ਦੂਜੇ ਦੀ ਤੁਸੀਂ ਨਿੰਦਿਆ ਵੀ ਕਰ ਸਕਦੇ ਹੋ, ਇੱਕ ਦੂਜੇ ਦੇ ਐਕਸ਼ਨ ਨੂੰ ਵੀ ਨਿੰਦ ਸਕਦੇ ਹੋ, ਤੇ ਉਸ ਗੱਲ ਨੂੰ ਦੂਜੀ ਧਿਰ ਸਮਝੇ ਤੇ ਉਹਦੀ ਖਿਲਾਫਤ ਜਾਂ ਉਹਦੀ ਦੁਸ਼ਮਣ ਧਿਰ ਨਾ ਬਣ ਕੇ ਖੜੀ ਹੋ ਜੇ। ਅੱਜ ਸਾਡੇ ਨਾਲ ਕਿਸਾਨੀ ਸੰਘਰਸ਼ 'ਚ ਕੀ ਹੋ ਰਿਹਾ? ਜੇ ਅਸੀਂ ਆਪਦੇ ਹੀ ਬਜ਼ੁਰਗਾਂ ਦੀ, ਆਪਦੇ ਆਗੂਆਂ ਦੀ ਮਾੜੀ ਮੋਟੀ ਉਹਨਾਂ ਨੂੰ ਕੋਈ ਨਸੀਹਤ ਦਿੰਨੇ ਆ, ਕਿਉਂ ਨਹੀਂ ਦੇ ਸਕਦੇ? ਦੇ ਸਕਦੇ ਆ। ਉਮਰ ਦਾ ਤੇ ਗਿਆਨ ਦਾ ਤਾਂ ਕੋਈ ਸੰਬੰਧ ਨਹੀਂ। ਇਹ ਤਾਂ ਪਤਾ ਨਹੀਂ ਕਦੋਂ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਕਿਹੜੀ ਚਿਣਗ ਤੁਹਾਡੇ ਅੰਦਰ ਲਾ ਦੇਣੀ ਆ, ਕਿਹਦੀ ਜ਼ਮੀਰ ਜਾਗ ਜਾਣੀ ਆ, ਕਿਹਦੇ ਅੱਖਾਂ ਤੋਂ ਪਰਦਾ ਉਹ ਉੱਠ ਜਾਣਾ। ਸੰਤਾਂ ਦੇ ਪਰਦਾ ਅੱਖਾਂ ਤੋਂ ਆਈਂ ਉੱਠ ਗਿਆ ਸੀ ਨਾ। ਉਦੋਂ ਰਵਾਇਤ ਸੀ, ਦਮਦਮੀ ਟਕਸਾਲ ਦੇ ਮੁਖੀ ਸੀ ਵੀ ਜਦੋਂ ਕੋਈ ਮੁਖੀ ਇੱਕ ਅਕਾਲ ਚਲਾਣਾ ਕਰਦਾ, ਔਰ ਸੰਤਾਂ ਨੂੰ ਤਾਂ ਪ੍ਰਤੱਖ ਸੀ ਵੀ ਹੁਣ ਲੜਾਈ ਆਹਮਣੋ ਸਾਹਮਣੀ ਆ, ਹੁਣ ਤਾਂ ਸ਼ਹਾਦਤ ਦੇਣੀ ਪਊ, ਤੇ ਉਹ ਆਉਣ ਵਾਲੇ ਮੁਖੀ ਦਾ ਨਾਂ ਦੱਸ ਕੇ ਜਾਂਦਾ।
ਪਰ ਉਹਨਾਂ ਨੇ ਇਹ ਗੱਲ ਸਮਝ ਲਈ ਸੀ ਵੀ ਇੱਥੇ ਸੰਸਥਾਵਾਂ ਤੇ ਇੱਥੇ ਟਕਸਾਲਾਂ ਦੀ ਲੜਾਈ ਨਹੀਂ ਹੈ, ਲੜਾਈ ਤੋਂ ਵੱਡੀ ਆ। ਸੋ ਮੁਖੀ ਦਾ ਨਾਂ ਦੱਸਣਾ ਨਹੀਂ ਦੱਸਣਾ, ਇਹ ਕੋਈ ਉਸ ਵੇਲੇ ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਨਾ ਕੌਮਾਂ ਦੇ, ਉਹ ਫਿਰ ਆਪਣੀਆਂ ਸੰਸਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਦੀ ਗੱਲ ਦੇ ਕਰਦੇ ਆ, ਉਹ ਉਸ ਪੱਧਰ ਤੇ ਜਾ ਕੇ ਸੋਚਦੇ ਆ। ਸੰਤ ਜਰਨੈਲ ਸਿੰਘ ਨੇ ਅਗਲੇ ਕਿਸੇ ਮੁਖੀ ਦਾ ਨਾਂ ਨਹੀਂ ਦੱਸਿਆ। ਔਰ ਦੇਖੋ, ਇਹੋ ਜਿਹਾ ਬਿਰਤਾਂਤ ਰਚਤਾ ਸਾਡੇ ਲਈ ਜਿਹੜਾ ਅਸੀਂ ਸਮਝ ਹੀ ਨਹੀਂ ਸਕੇ। ਇਹੋ ਜਿਹਾ ਬਿਰਤਾਂਤ ਰਚਤਾ ਜਿਹੜੇ ਵੱਡੇ ਵੱਡੇ ਸਾਹਿਤਕਾਰ, ਵੱਡੇ ਵੱਡੇ ਜਿਹੜੇ ਇੰਟਲੈਕਚੁਅਲਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਇਹ ਤਾਂ ਬੁੱਧੀਜੀਵੀ ਆ, ਉਹ ਵੀ ਨਹੀਂ ਰਚ ਸਕੇ, ਕਿਤਾਬਾਂ ਲਿਖ ਲਿਖ ਨਹੀਂ ਰਚ ਸਕੇ। ਜੇ ਕਿਤੇ ਉਹ ਵਰਤਾਰਾ ਨਾ ਵਾਪਰਦਾ, ਅੱਜ ਤੱਕ ਸਾਡੀ ਹੋਂਦ, ਜਿਹੜੀ ਹੋਂਦ ਨੂੰ ਆਪਾਂ ਬਚਾਉਣ ਦੀ ਗੱਲ ਕਰ ਰਹੇ ਹਾਂ, ਇਹ ਤਾਂ ਖਤਮ ਸੀ। ਉਹ ਵਰਤਾਰਾ ਵਾਪਰਿਆ ਤਾਂ ਕਈ ਸੰਘਰਸ਼ੀ ਬੰਦੇ, ਕਈ ਯੋਧੇ ਉੱਠੇ ਜਿਨ੍ਹਾਂ ਨੇ ਕੌਮੀ ਲੜਾਈ ਲੜੀ ਫਿਰ। ਔਰ ਕੌਮੀ ਲੜਾਈ ਲੜਨੀ ਤੇ ਆਪਦੇ ਆਪ ਨੂੰ ਐਂਟੀ ਨੈਸ਼ਨਲ ਜਾਂ ਅਸੀਂ ਐਂਟੀ ਨੈਸ਼ਨਲ ਬਣ ਜਾਂਦੇ ਆ, ਨਹੀਂ, ਅਸੀਂ ਐਂਟੀ ਨੈਸ਼ਨਲ ਨਹੀਂ, ਅਸੀਂ ਦੇਸ਼ ਧਰੋਹੀ ਵੀ ਨਹੀਂ। ਇਹ ਤਾਂ ਸਰਕਾਰ ਦਾ ਕੰਮ ਆ ਸਾਡੇ ਤੇ ਠੱਪੇ ਲਾਉਣਾ। ਸਵੈ ਰੱਖਿਆ ਕਰ ਰਹੇ ਹਾਂ ਅਸੀਂ ਆਪਦੀ। ਇਹਦਾ ਤਾਂ ਤੁਸੀਂ ਵੇਖੋ, ਉਸ ਕੁਦਰਤ ਨੇ ਹਰ ਜੀਵ ਨੂੰ ਸਵੈ ਰੱਖਿਆ ਦਾ ਅਧਿਕਾਰ ਦਿੱਤਾ, ਉਹਦੇ ਕੋਲੇ ਕੁਛ ਨਾ ਕੁਛ ਸੈਲਫ ਡਿਫੈਂਸ ਮੈਕੈਨਿਜ਼ਮ ਦਿੱਤਾ, ਕੁਛ ਨਾ ਕੁਛ ਆਪਦਾ ਸੈਲਫ ਡਿਫੈਂਸ ਕਰ ਸਕਦਾ, ਚਾਹੇ ਕੋਈ ਪਸ਼ੂ ਆ, ਚਾਹੇ ਪੰਛੀ ਆ ਤੇ ਚਾਹੇ ਮਨੁੱਖ ਆ। ਹੁਣ ਸਵੈ ਰੱਖਿਆ ਕਰਨੀ ਵੀ ਤੁਹਾਡੇ ਤੇ ਇਹਨਾਂ ਨੇ ਟੈਗ ਲਾ ਦੇਣੇ ਆ, ਇਹ ਦੇਸ਼ ਧਰੋਹੀ ਆ, ਇਹ ਐਂਟੀ ਨੈਸ਼ਨਲ ਆ। ਤੇ ਜੇ ਆਪਾਂ ਅੱਜ ਇੱਥੇ ਬੈਠ ਕੇ ਅਸਲ ਲੜਾਈ ਦੀ ਗੱਲ ਕਰਦੇ ਆ ਵੀ ਸਾਡੀ ਜੜ ਕਿੱਥੇ ਪਈ ਆ, ਮਸਲਿਆਂ ਦਾ ਹੱਲ ਕਿਵੇਂ ਹੋਊ, ਮਸਲਿਆਂ ਨੂੰ ਸਮਝੀਏ ਤਾਂ ਸਹੀ, ਤੇ ਸਾਨੂੰ ਕਹਿਣਗੇ ਵੀ ਇਹ ਤਾਂ ਬੰਦੇ ਮਰਵਾਊ। ਦੇਖੋ, ਸਾਡੇ ਆਪਦੇ ਬੰਦੇ ਹੀ ਵੀ ਇਹ ਤਾਂ ਬੰਦੇ ਮਰਵਾਊ। ਫਿਰ ਜਿਹੜੇ ਸਾਡੇ ਰਹਿਬਰ, ਸਾਡੇ ਗੁਰੂ ਜੋ ਕੁਝ ਕਰਕੇ ਜਿਹੜਾ ਇਤਿਹਾਸ ਰਚ ਗਏ ਤੇ ਘੱਲੂਘਾਰਿਆਂ 'ਚ ਸਾਡੀਆਂ ਸ਼ਹਾਦਤਾਂ ਹੋ ਗਈਆਂ, ਉਹ ਤਾਂ ਯਾਰ ਅਸੀਂ ਬੰਦੇ ਮਰਵਾਤੇ, ਬੜਾ ਨੁਕਸਾਨ ਕਰਾਤਾ। ਇਹ ਵੀ ਇੱਕ ਮਾਨਸਿਕਤਾ ਸਾਡੇ 'ਚ ਚੱਲਦੀ ਆ, ਇਹ ਵੀ ਉਸ ਗੁਲਾਮ ਪ੍ਰਵਿਰਤੀ ਦੀ ਮਾਨਸਿਕਤਾ ਵੀ ਬੜਾ ਨੁਕਸਾਨ ਕਰਾਤਾ। ਯਾਰ ਲਹਿਰਾਂ ਕੋਈ ਵਪਾਰ ਕਰਨ ਥੋੜੀ ਗਈਆਂ ਵੀ ਰੋਟੀ ਪਾਣੀ ਦੇ ਮਸਲੇ ਆ। ਲਹਿਰਾਂ 'ਚ ਤਾਂ ਸਿਰ ਦੇਣੇ ਹੀ ਪੈਂਦੇ ਹੁੰਦੇ ਆ। ਲਹਿਰਾਂ 'ਚ ਦੇਖੋ, ਜਦੋਂ ਹੁਣ ਮੈਂ ਤੁਹਾਨੂੰ ਇੱਕ ਇਤਿਹਾਸ, ਪੁਰਾਤਨ ਇੱਕ ਮਿਥਿਹਾਸ ਦੀ ਗੱਲ ਕਰਦੇ ਹਾਂ। ਕਹਿੰਦੇ ਜਦੋਂ ਮਹਾਭਾਰਤ ਦਾ ਯੁੱਧ ਹੋ ਗਿਆ ਨਾ, ਤੇ ਬਲਰਾਮ ਸੀ ਜਿਹੜਾ, ਉਹ ਕ੍ਰਿਸ਼ਨ ਨੂੰ ਆ ਕੇ, ਕ੍ਰਿਸ਼ਨ ਜੀ ਨੂੰ ਆ ਕੇ ਕਹਿੰਦਾ ਵੀ ਤੂੰ ਦੋਖੀ ਆ, ਤੂੰ ਆਪਸ ਚ ਭਾਈਆਂ ਨੂੰ ਲੜਾ ਕੇ ਤੇ ਇਹਨਾਂ ਦਾ ਖੂਨ ਡੋਲਿਆ ਆ, ਧਰਤੀ ਲਾਲ ਹੋ ਗਈ ਕੁਰੂਕਸ਼ੇਤਰ ਦੀ।
ਤੇ ਜੇ ਤੂੰ ਆਪਦੇ ਆਪ ਨੂੰ ਰੱਬ ਹੀ ਕਹਿਲਾਉਣਾ ਵੀ ਤੂੰ ਰੱਬ ਆ, ਫਿਰ ਤੂੰ ਜਿਹੜੇ ਧਰਮ ਦੀ ਸਥਾਪਨਾ ਕਰ ਰਿਹਾ ਸੀ ਉਹ ਧਰਮ ਦੀ ਸਥਾਪਨਾ ਕੋਈ ਮਹਾਮਾਰੀ ਫੈਲਾ ਦਿੰਦਾ, ਜਿਹੜੇ ਦੁਖੀ ਆ ਜਾਂ ਧਾਰਮਿਕ ਬੰਦੇ ਉਹਨਾਂ ਨੂੰ ਮਰਵਾ ਦਿੰਦਾ। ਉਹ ਕਹਿੰਦਾ ਨਹੀਂ, ਇਹ ਆਉਣ ਵਾਲੇ ਸਦੀਆਂ ਤੱਕ ਇਸ ਮਨੁੱਖ ਜਾਤ ਨੇ ਇਹ ਤੋਂ ਸਬਕ ਲੈਣਾ। ਜਦੋਂ ਕਿਤੇ ਮਨੁੱਖਾਂ ਨੂੰ, ਮਨੁੱਖੀ ਜਾਤ ਨੂੰ, ਮਾਨਸ ਜਾਤ ਨੂੰ ਧਰਮ ਦੀ ਸਥਾਪਨਾ ਦੀ ਲੜਾਈ ਲੜਨੀ ਪਊਗੀ, ਧਰਮ ਬਿਨਾਂ ਖੂਨ ਡੋਲਿਆਂ ਸਥਾਪਿਤ ਹੋ ਹੀ ਨਹੀਂ ਸਕਦਾ। ਤੁਸੀਂ ਉਦੋਂ ਬਾਅਦ ਇਤਿਹਾਸ ਦੇਖ ਲਓ। ਔਰ ਉਸੇ ਧਰਮ, ਉਸੇ ਯੁੱਧ ਚੋਂ ਇਹ ਵਾਇਲੈਂਸ ਕਹਿੰਦੇ ਆ ਨਾ ਵੀ ਵਾਇਲੈਂਸ ਕਰਾਤੀ, ਵੀ ਦੇਖੋ ਇਹ ਤਾਂ ਲਾਲ ਕਿਲਾ ਹਿੰਸਾ, ਕਿਵੇਂ ਸਰਕਾਰਾਂ ਇਹ ਆਪਦੀਆਂ ਬੋਲੀ ਘੜਦੀਆਂ ਤੇ ਸਾਨੂੰ ਉਸ ਬੋਲੀ ਦੇ ਥਰੂ ਦੇਖਣ ਲਾ ਦਿੰਦੀਆਂ। ਸਾਨੂੰ ਐਂ ਲੱਗਦਾ ਵੀ ਵਾਕਈ ਯਾਰ ਸਾਡਾ ਬੰਦਾ, ਮੈਨੂੰ ਆਪਦੇ ਆਪ ਨੂੰ ਲੱਗ ਜਾਂਦਾ ਯਾਰ ਕੁਝ ਗਲਤ ਤਾਂ ਨਹੀਂ ਕਰ ਬੈਠੇ। ਐਡਾ ਵੱਡਾ ਬਿਰਤਾਂਤ ਆ, ਐਡਾ ਵੱਡਾ ਬਿਰਤਾਂਤ ਰਚਦੇ ਆ, ਫੇਰ ਆਪਦੇ ਸਿਧਾਂਤਾਂ ਤੇ ਵਾਪਸ ਜਾਂਦੇ ਆ, ਕਹਿੰਦੇ ਨਹੀਂ ਇਹ ਤਾਂ ਇੱਕ ਵਹਿਣ ਸੀ, ਉੱਥੇ ਕੋਈ ਦੀਪ ਸਿੱਧੂ ਹੁੰਦਾ, ਦੀਪ ਸਿੱਧੂ ਕੀ ਤਿਣਕਾ, ਇੱਕ ਹਵਾ ਆਉਂਦੀ ਆ, ਝੱਖੜ ਆਉਂਦਾ, ਵਹਿਣ ਆਉਂਦਾ, ਵੇਗ ਵਗਦਾ, ਉਹਦੇ ਚ ਉਹ ਵਗ ਜਾਂਦਾ ਨਾਲ ਹੀ, ਉੱਥੇ ਉਹਦਾ ਕੋਈ ਉਹਦਾ ਕੋਈ ਹਸਤੀ ਨਹੀਂ ਆ। ਲਹਿਰਾਂ ਦਾ ਇੱਕ ਵੇਗ ਹੁੰਦਾ, ਹੁਣ ਉਹ ਲਹਿਰਾਂ 'ਚ ਉਸ ਵੇਗ ਦੇ ਹਿਸਾਬ ਨਾਲ ਵਰਤਾਰੇ ਵਾਪਰਨੇ ਹੁੰਦੇ ਆ। ਸਰਕਾਰਾਂ ਉਹਨੂੰ ਕਹਿੰਦੀਆਂ ਇਹਨਾਂ ਨੇ ਵਾਇਲੈਂਸ ਕਰਾਤਾ, ਇਹਨਾਂ ਨੇ ਆਹ ਕਰਾਤਾ, ਸਾਡੇ ਬੰਦੇ ਵੀ ਮੰਨ ਜਾਂਦੇ ਆ। ਤੇ ਉਹ ਮਹਾਭਾਰਤ ਚੋਂ ਗੀਤਾ ਨਿਕਲੀ, ਉਹ ਵਾਇਲੈਂਸ ਚੋਂ ਹੀ ਨਿਕਲੀ ਸੀ ਨਾ। ਧਰਮ ਯੁੱਧ ਕਿਹਾ ਗਿਆ ਉਸ ਮਹਾਭਾਰਤ ਦੇ ਯੁੱਧ ਨੂੰ, ਉਹ ਵਾਇਲੈਂਸ ਹੀ ਸੀ ਨਾ। ਧਰਤੀ ਕੁਰੂਕਸ਼ੇਤਰ ਦੀ ਲਾਲ ਹੋ ਗਈ ਸੀ। ਸੋ ਸਾਨੂੰ ਆਪਦੇ ਬੜਾ ਕੁਛ, ਮੈਂ ਦੇਖੋ ਇਹ ਗੱਲਾਂ ਇਸ ਕਰਕੇ ਕਰ ਰਿਹਾ, ਰਾਜਸੀ ਚੇਤਨਾ ਤੇ ਸਾਡੀ ਲੜਾਈ ਕੀ ਆ, ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਲੱਗੂ ਉਦੋਂ ਤੱਕ ਅਸੀਂ ਬਹੁਤ ਲੜਾਈਆਂ ਲੜੀ ਜਾਵਾਂਗੇ, ਸਾਡਾ ਫੌ ਪੈਣਾ ਹੀ ਨਹੀਂ ਕਿਤੇ। ਸੋ ਸਾਡੀ ਰਾਜਸੀ ਚੇਤਨਾ ਦਾ ਪੱਧਰ ਇਸ ਸਟੇਟ ਨੇ ਸਾਡੀ ਮਾਨਸਿਕਤਾ ਨੂੰ ਫੜ ਕੇ ਅੱਜ ਜੋ ਕ੍ਰੀਏਟ ਕੀਤਾ ਹੋਇਆ ਨਾ, ਜੋ ਸਾਡਾ ਰਾਜਸੀ ਚੇਤਨਾ ਦਾ ਇੱਕ ਪੱਧਰ ਬਣ ਗਿਆ, ਉਹ ਬਹੁਤ ਨੀਵਾਂ, ਸਾਨੂੰ ਉੱਤੇ ਚੱਕਣਾ ਪਊ। ਇੱਕ ਕਲੈਕਟਿਵ ਕੌਨਸ਼ੀਅਸਨੈਸ ਹੁੰਦੀ ਹੈ ਕੌਮ 'ਚ, ਇੱਕ ਸਾਮੂਹਿਕ ਚੇਤਨਾ, ਸਾਨੂੰ ਉਸ ਸਾਮੂਹਿਕ ਚੇਤਨਾ ਨੂੰ ਵੀ ਉੱਤੇ ਚੱਕਣਾ ਪਊਗਾ। ਜਿਹੜੇ ਨੌਜਵਾਨ ਇੱਥੇ ਬੈਠੇ ਆ ਉਹਨਾਂ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਬਾਈ ਜੀ। ਤੁਸੀਂ ਵਾਕਈ ਉਹ ਧਰਮ ਯੁੱਧ ਲੜ ਰਹੇ ਹੋ। ਇੱਕ ਪਾਸੇ ਮੋਦੀ ਸਰਕਾਰ ਖੜੀ ਆ ਜਿਨ੍ਹਾਂ ਨੇ ਇੱਕ ਆਪਦੀ ਫਾਸਿਸਟ ਫਾਸ਼ੀਵਾਦ ਦੀ ਇੱਕ ਕਨਸਟੀਟਿਊਂਸੀ ਤਿਆਰ ਕਰ ਲਈ, ਲੋਕ ਤਿਆਰ ਕਰ ਲਏ। ਉਹ ਹੋ ਸਕਦਾ ਸੱਤਰ ਕਰੋੜ ਹੋਣ ਕਿ ਅੱਸੀ ਕਰੋੜ ਹੋਣ, ਗਿਣਤੀ ਤਾਂ ਆਪਾਂ ਨੂੰ ਨਹੀਂ ਪਤਾ, ਪਰ ਤਕਰੀਬਨ ਇੱਥੇ ਖੜੇ ਆ।
ਉਹ ਬੰਦੇ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਉਹਨਾਂ ਦਾ ਪੋਲੀਟੀਕਲ ਤੇ ਧਾਰਮਿਕ ਆਈਡੀਆ ਹੀ ਬਦਲ ਗਿਆ। ਜੋ ਔਰੰਗਜ਼ੇਬ ਕਰਦਾ ਸੀ, ਜੋ ਅੱਜ ਇਹ ਕਰ ਰਹੇ ਇਹਨਾਂ 'ਚ ਕੋਈ ਫਰਕ ਨਹੀਂ। ਉਹਦਾ ਵੀ ਦੇਖੋ, ਹਜ਼ਰਤ ਮੁਹੰਮਦ ਸਾਹਿਬ ਨੇ ਕਦੇ ਇਹ ਥੋੜੀ ਸਿਖਾਇਆ ਸੀ ਵੀ ਤੁਸੀਂ ਜਾ ਕੇ ਕਤਲੇਆਮ ਕਰੋ, ਜਨੇਊ ਲਾਓ, ਸਿਰ ਕਲਮ ਕਰੋ। ਔਰ ਇਹੋ ਜਿਹੇ ਜਿਹੜੇ ਨੌਵੇਂ ਪਾਤਸ਼ਾਹ ਦੇ ਨਾਲ ਜੋ ਹੋਇਆ, ਉਦੋਂ ਉਦੋਂ ਪਹਿਲਾਂ ਸਾਡੇ ਪੰਜਵੇਂ ਪਾਤਸ਼ਾਹ ਨਾਲ ਜੋ ਹੋਇਆ, ਜੇ ਇਸ ਤਰ੍ਹਾਂ ਤੁਸੀਂ ਵਰਤਾਰੇ ਵਪਾਰੋ, ਇਹ ਕੋਈ ਹਜ਼ਰਤ ਮੁਹੰਮਦ ਸਾਹਿਬ ਜਾਂ ਇਸਲਾਮ ਨਹੀਂ ਸਿਖਾਉਂਦਾ। ਪਰ ਔਰ ਕਿਸੇ ਬੰਦੇ ਦਾ, ਕਿਸੇ ਹੁਕਮਰਾਨ ਦਾ ਐਡਾ ਜੇਰਾ ਜਾਂ ਉਹਦੀ ਆਤਮਿਕ ਤੌਰ ਤੇ ਉਹਦੀ ਆਤਮਾ ਐਡਾ ਭਾਰ ਝੱਲ ਸਕੇ, ਇਹ ਵੀ ਨਹੀਂ ਹੁੰਦਾ ਵੀ ਐਡਾ ਜ਼ੁਲਮ ਕਰ ਦੋ ਤੁਸੀਂ, ਲੱਖਾਂ ਬੰਦੇ ਉਹ ਮਾਰ ਦੋ ਤੇ ਤੁਹਾਡੀ ਆਤਮਾ ਇੰਨਾ ਭਾਰ ਝੱਲ ਜੇ, ਇਹ ਨਹੀਂ ਹੁੰਦਾ। ਉਹਨਾਂ ਦਾ ਧਰਮ ਦਾ ਤੇ ਪੋਲੀਟੀਕਲ ਆਈਡੀਆ ਵੱਖਰਾ ਹੁੰਦਾ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਧਰਮ ਯੁੱਧ ਲੜ ਰਹੇ ਹਾਂ, ਅਸੀਂ ਇਨਸਾਫ ਕਰ ਰਹੇ ਹਾਂ। ਸੋ ਜੋ ਔਰੰਗਜ਼ੇਬ ਕਰ ਰਿਹਾ ਸੀ, ਵਹਾਬਿਜ਼ਮ ਉਹਨੂੰ ਕਹਿੰਦੇ ਸੀ, ਵਹਾਬੀ, ਉਹੀ ਅੱਜ ਇੱਕ ਵੱਖਰੇ ਰੂਪ 'ਚ ਮੋਦੀ ਸਰਕਾਰ ਕਰ ਰਹੀ ਹੈ। ਜੋ ਉਸ ਵੇਲੇ ਉਹਨੇ ਇੱਕ ਆਪਦੀ ਕਨਸਟੀਟਿਊਂਸੀ ਤਿਆਰ ਕਰ ਲਈ ਸੀ, ਇਹਨਾਂ ਨੇ ਵੀ ਇੱਕ ਆਪਦੀ ਕਨਸਟੀਟਿਊਂਸੀ ਤਿਆਰ ਕਰ ਲਈ ਹੈ। ਸੋ ਜਿਹੜੇ ਸੰਘਰਸ਼ੀ ਬੰਦੇ ਬੈਠੇ ਆ, ਉਹ ਇਸ ਧਰਤੀ ਤੇ ਹੀ ਬੈਠੇ ਆ। ਮੈਂ ਫੇਰ ਕਹਿਣਾ, ਜਿਸ ਤਰ੍ਹਾਂ ਪੰਜਾਬ ਨੇ ਇਹ ਸੰਘਰਸ਼ ਲੜਿਆ ਤੇ ਸਟੇਟ ਨੂੰ, ਇਹ ਸਟੇਟ ਨੂੰ ਟੱਕਰ ਦਿੱਤੀ ਆ, ਮੱਥਾ ਲਾਇਆ, ਲੈ ਹੋਰ ਕਿਸੇ ਖਿੱਤੇ ਦਾ ਬੰਦਾ ਕੋਈ ਲੜ ਕੇ ਦਿਖਾ ਦੇ। ਇਹ ਕਿਉਂ ਇਸ ਧਰਤੀ ਤੋਂ? ਇਹਦਾ ਵੀ ਇਹਦੇ ਵੀ ਪਿੱਛੇ ਕਾਰਨ ਆ। ਜਿਹੜਾ ਇਨਕਲਾਬ ਇਸ ਧਰਤੀ ਨੇ ਢਾਈ ਸੌ ਸਾਲ, ਜਦੋਂ ਗੁਰੂ ਸਾਡੇ ਰਹਿਬਰ ਇੱਥੇ ਜਿਸਮਾਨੀ ਰੂਪ 'ਚ ਮੌਜੂਦ ਸੀ, ਜਿਹੜਾ ਇਨਕਲਾਬ ਇਸ ਧਰਤੀ ਨੇ ਦੇਖਿਆ, ਉਹ ਇਸ ਖਿੱਤੇ 'ਚ ਕਿਸੇ ਹੋਰ ਧਰਤੀ ਨੇ ਦੇਖਿਆ ਹੀ ਨਹੀਂ। ਵਾਕਈ ਕਿਤੇ ਕੋਈ ਇਨਕਲਾਬ ਨਹੀਂ ਆਇਆ। ਉਹ ਇਨਕਲਾਬ ਆਇਆ ਤਾਂ ਇਸ ਧਰਤੀ ਤੇ ਆਇਆ। ਜਦੋਂ ਕਿਤੇ ਹਕੂਕ ਹੱਕ ਦੀ ਗੱਲ ਹੁੰਦੀ ਹੈ ਤਾਂ ਇਹ ਧਰਤੀ ਦੇ ਲੋਕ ਪਹਿਲਾਂ ਖੜੇ ਹੋ ਜਾਂਦੇ ਆ ਔਰ ਇਹ ਵਰਤਾਰਾ ਵਾਪਰਦਾ ਰਹਿਣਾ। ਪਰ ਜੇ ਅਸੀਂ ਗੱਲ ਕਰਦੇ ਹਾਂ ਮਸਲਿਆਂ ਦੀ ਸਮਝ, ਫੇਰ ਉਹਨਾਂ ਦਾ ਹੱਲ। ਜਦੋਂ ਯਹੂਦੀਆਂ ਤੇ ਇਹ ਵਰਤਾਰਾ ਵਾਪਰਦਾ ਸੀ ਨਾ, ਕੌਮ ਨੇ ਇਕੱਠਾ ਆਪਦੇ ਆਪ ਨੂੰ ਯਹੂਦੀਆਂ ਨੇ ਕਰਕੇ ਤੇ ਬਾਕੀ ਕੌਮਾਂ ਨਾਲੋਂ ਬਾਕੀ ਜਿਹੜੇ